ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਤਾਂ ਆਪਣੇ ਜਿੰਨੇ ਵੀ ਨਵੇਂ ਵੀਰ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਦਬਾ ਲਓ ਤਾਂ ਕਿ ਹਰੇਕ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਆਪਾਂ ਤੁਹਾਡੇ ਲਈ ਆ ਵਛੇਰਾ ਫੋਰ ਸੇਲ ਲੈ ਕੇ ਆਏ ਆ, ਬਹੁਤ ਹੀ ਸ਼ਾਨਦਾਰ ਵਛੇਰਾ। ਸਾਰੀਆਂ ਫੋਟੋਆਂ ਵੀਡੀਓ ਵੇਖ ਸਕਦੇ ਹੋ ਦੋਸਤੋ, ਤੁਰਦੇ ਫਿਰਦੇ ਦੀਆਂ ਵੀ, ਭੱਜਿਆ ਫਿਰਦਾ ਵਛੇਰਾ ਦੇਖ ਸਕਦੇ ਹੋ। ਚਾਰ ਚੁਫੇਰਿਓਂ ਹੱਡਾਂ ਪੈਰਾਂ ਦਾ ਬਹੁਤ ਮਜ਼ਬੂਤ ਆ। ਜੇਕਰ ਇਹਦੀ ਲਾਈਨ ਦੀ ਗੱਲ ਕਰੀਏ, ਕਾਲੇ ਕਾਂਟੇ ਦਾ ਪੋਤਾ ਇਹ ਜੀ, ਤੇ ਢੱਲਵਾਂ ਖੜਾ ਜਿਹੜੇ ਘੋੜੇ ਦਾ ਇਹ ਬੱਚਾ ਗਾ। ਤੇ ਜੇਕਰ ਇਸ ਵਛੇਰੇ ਦੇ ਪਿੰਡ ਦੀ ਗੱਲ ਕਰੀਏ ਤਾਂ ਕਾਲ ਬੰਜਾਰਾ ਇਹਨਾਂ ਦਾ ਪਿੰਡ ਆ ਬਾਈਆਂ ਦਾ, ਜਿੱਥੇ ਇਹ ਵਛੇਰਾ ਖੜਾ ਗਾ। ਗਾਗੇ ਲਹਿਰੇ ਦੇ ਲਵੇ ਆ ਇਹ ਪਿੰਡ, ਤੇ ਬਹੁਤ ਹੀ ਭਾਅ ਦੇ ਨਾਲ ਬਣਨ ਵਾਲਾ ਬੱਚਾ ਗਾ, ਦੇਖ ਸਕਦੇ ਹੋ ਦੋਸਤੋ। ਕੰਨਾਂ ਕੁੰਨਾਂ ਦਾ ਤੇ ਹੱਡਾਂ ਪੈਰਾਂ ਦਾ ਬਹੁਤ ਮਜ਼ਬੂਤ ਆ ਵਛੇਰਾ, ਦੇਖ ਸਕਦੇ ਹੋ। ਕੰਨਾਂ ਦਾ ਵੀ ਬਹੁਤ ਸੁਨੱਖਾ, ਧੌਣ ਧੌਣ ਬਹੁਤ ਚੱਕਦਾ ਬੱਚਾ, ਤੇ ਚਾਲ ਚੱਲਣ ਬਹੁਤ ਚੰਗੇ ਆ ਬੱਚੇ ਦੇ, ਤੇ ਲੱਤਾਂ ਚਾਰੇ ਕਾਲੀਆਂ ਬੱਚੇ ਦੀਆਂ, ਦੇਖ ਸਕਦੇ ਹੋ ਦੋਸਤੋ। ਕੰਨਾਂ ਤੇ ਵੀ ਹੈਗਾ ਥੋੜਾ ਜਿਹਾ ਹਲਕਾ ਜਿਹਾ ਕਾਲਾ ਨਿਸ਼ਾਨ, ਤੇ ਬਹੁਤ ਹੀ ਚੰਗਾ ਬਣਨ ਵਾਲਾ ਬੱਚਾ ਗਾ, ਰੰਗ ਵੀ ਬਦਲਦਾ ਜਾਂਦਾ ਗਾ। ਤੇ ਜੇਕਰ ਉਮਰ ਦੀ ਗੱਲ ਕਰੀਏ, ਪੰਜ ਮੰਥ ਦੀ ਉਮਰ ਆ ਬੱਚੇ ਦੀ ਦੋਸਤੋ, ਤੇ ਮੱਥੇ ਪਟਾ, ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਆ ਦੋਸਤੋ ਬੱਚਾ ਇਹ। ਤੇ ਕਿਸੇ ਵੀਰ ਨੇ ਖਰੀਦਣਾ ਹੋਵੇ, ਬਾਈਆਂ ਦਾ ਨੰਬਰ ਵੀਡੀਓ ਦੇ ਵਿੱਚ ਚੱਲ ਰਿਹਾ, ਬੇਫਿਕਰ ਹੋ ਕੇ ਤੁਸੀਂ ਕਾਲ ਕਰ ਸਕਦੇ ਹੋ ਦੋਸਤੋ। ਤੇ ਬਹੁਤ ਚੰਗਾ ਬਣਨ ਵਾਲਾ ਬੱਚਾ ਤੇ ਮਾਰਵਾੜੀ ਘੋੜੀ ਦਾ ਬੱਚਾ ਦੋਸਤੋ ਇਹ। ਤੇ ਬਾਕੀ ਬਾਈ ਫੋਨ ਤੇ ਗੱਲ ਕਰਨਗੇ ਰੇਟ ਦੀ, ਤੇ ਕੋਈ ਹੋਰ ਡਿਟੇਲ ਲੈਣੀ ਹੋਵੇ ਬਾਈਆਂ ਤੋਂ ਫੋਨ ਤੇ ਲੈ ਸਕਦੇ ਹੋ ਦੋਸਤੋ। ਵਛੇਰਾ ਚਾਰ ਚੁਫੇਰੋਂ ਦੋਸਤੋ ਦੇਖ ਹੀ ਲਿਆ ਤੁਸੀਂ, ਵਾਲ ਭੌਰੀਆਂ ਦਾ ਬਿਲਕੁਲ ਸਾਫ਼ ਆ, ਬੇਫਿਕਰ ਹੋ ਕੇ ਖਰੀਦ ਸਕਦੇ ਹੋ, ਬਾਈਆਂ ਨਾਲ ਕਾਲ ਕਰ ਸਕਦੇ ਹੋ ਤੁਸੀਂ। ਜੇ ਤੁਸੀਂ ਹਲਕੇ ਰੇਟ ਦੇ ਜਾਨਵਰ ਖਰੀਦਣਾ ਚਾਹੁੰਦੇ ਹੋ ਦੋਸਤੋ, ਘਰੇ ਬੈਠਿਆਂ ਦੇ ਕੋਲ ਤੁਹਾਡੇ ਕੋਲ ਵੀਡੀਓ ਪਹੁੰਚ ਜਾਣੀ ਹੈ। ਆਪਣੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਜੇ ਕਿਸੇ ਹੋਰ ਵੀਰ ਨੇ ਆਪਣੇ ਜਾਨਵਰ ਦੀ ਐਡ ਲਵਾਉਣੀ ਹੋਵੇ ਤਾਂ ਆਪਣੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਦੋਸਤੋ। ਸਤਾਨਵੇਂ ਅੱਠ ਸੌ ਦਸ ਸੋਲਾਂ ਤਿੰਨ ਪੰਤਾਲੀ ਵਾਲਾ ਆਪਣਾ ਨੰਬਰ ਵੀਡੀਓ ਦੇ ਵਿੱਚ ਚੱਲ ਰਿਹਾ ਦੋਸਤੋ। ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ ਦੋਸਤੋ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ, ਜਿਉਂਦੇ ਰਹੋ, ਧੰਨਵਾਦ।